ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ, ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ। ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ। ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ, ਔਰ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ 'ਚੋਂ ਅਸੀਂ ਤੜਕੇ ਅੱਜ ਅਰੈਸਟ ਕੀਤਾ।
ਸਰ ਇਹ
ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਤਿੰਨ ਦਿਨ ਪਹਿਲੇ ਵਾਰਦਾਤ ਹੋ ਗਈ ਸੀ ਇੱਕ, ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ, ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ। ਅਤੇ ਉਹਦੇ 'ਚ ਇਮੀਡੀਏਟਲੀ ਸਾਡੇ 'ਤੇ ਇਹ ਟਾਸਕ ਆ ਗਈ ਸੀ ਕਿਉਂਕਿ ਇਹਨਾਂ ਕੋਲ ਗੱਡੀ ਸੀਗੀ, ਉੱਥੋਂ ਮੌਕੇ ਤੋਂ ਭੱਜ ਗਏ ਸੀ, ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸ ਐਚ ਓ ਸਿਟੀ ਪੱਟੀ ਤਾਂ ਉੱਥੇ ਮੌਕੇ 'ਤੇ ਸੀਗੇ, ਬਾਕੀ ਐਸ ਐਚ ਓ ਸਾਹਿਬਾਨ ਦੀਆਂ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਛੱਡੇ ਸੀ। ਔਰ ਇਹ ਥੋੜ੍ਹਾ ਜਿਹਾ ਵਿੱਚ ਹੀ ਇਹਨਾਂ ਦੀ ਫਰਕ ਪੈ ਗਿਆ, ਕਿਉਂਕਿ ਜਦੋਂ ਭੱਜੇ ਅਤੇ ਜਦੋਂ ਪਿੱਛੇ ਕੀਤਾ ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਸੀ। ਔਰ ਇਹਨਾਂ ਦੀ ਜਿਹੜਾ ਟਰੈਕ ਹੈ, ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ। ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ, ਔਰ ਨਾ ਹੀ ਇਹ ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ। ਫਿਰ ਇਨਫੋਰਮੇਸ਼ਨ ਮਿਲੀ ਔਰ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ 'ਚੋਂ ਅਸੀਂ ਤੜਕੇ ਅੱਜ ਅਰੈਸਟ ਕੀਤਾ।
ਸਰ ਇਹ ਝਗੜਾ ਕਿਸ ਗੱਲ ਤੋਂ ਹੋਇਆ?
ਝਗੜਾ ਜੀ ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ, ਕਿਉਂਕਿ ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਫੜਿਆ ਅਤੇ ਹੁਣ ਪੇਸ਼ ਕੀਤਾ, ਸਾਨੂੰ ਜ਼ਿਆਦਾ ਟਾਈਮ ਨਹੀਂ ਮਿਲਿਆ। ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕਿ ਕੋਈ ਪੈਸੇ ਸੀਗੇ, ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਮੁਦਈ ਹੈ ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ ਗੂਗਲ ਪੇ ਹੋ ਗਏ ਸੀ। ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ। ਉਹ ਜਿਹੜਾ ਮੁਦਈ ਹੈ ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ 'ਤੇ ਵੀ ਜਾ ਕੇ ਆਇਆ ਸੀ ਗੋਇੰਦਵਾਲ ਸਾਹਿਬ, ਔਰ ਤਸੱਲੀ ਕਰਾ ਕੇ ਆਏ ਸੀ ਕਿ ਅਸੀਂ ਵਾਪਸ ਟ੍ਰਾਂਸਫਰ ਕਰਤੇ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟ੍ਰਾਂਸਫਰ ਹੋਏ ਸੀ ਪੌਣੇ ਕੁ ਦੋ ਲੱਖ ਰੁਪਈਆ, ਜਿਹੜਾ ਕਿ ਗਲਤ ਗੂਗਲ ਪੇ ਹੋ ਗਿਆ ਸੀ, ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ। ਅਤੇ ਉਸੇ ਗੱਲ ਤੋਂ ਲੈ ਕੇ ਇਹਨਾਂ ਦੀਆਂ ਤਿੰਨ ਚਾਰ ਪਹਿਲੇ ਮੀਟਿੰਗਾਂ ਹੋ ਚੁੱਕੀਆਂ ਸੀ, ਤਾਂ ਉਹ ਤਾਂ ਕਹਿੰਦੇ ਸੀ ਅਸੀਂ ਵਾਪਸ ਕਰ ਚੁੱਕੇ, ਤਸੱਲੀ ਵੀ ਕਰਾ
ਸਰ, ਸੁਣਨ ਦੇ ਵਿੱਚ ਆਇਆ ਕਿ ਉਹ ਏਜੰਟੀ ਦਾ ਕੰਮ ਕਰਦੇ ਨੇ।
ਇਹ ਮੈਨੂੰ ਨਹੀਂ ਹਜੇ ਤੱਕ ਸਾਨੂੰ ਇਹਦੇ 'ਚ।
ਸਰ, ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਔਰ ਕੀ ਬਰਾਮਦਗੀ ਹੋਈ ਹੈ?
ਇਹਨਾਂ 'ਚੋਂ ਇੱਕ ਤਾਂ ਜੀ ਮੇਨ ਜਿਹਨੇ ਵਾਰ ਕੀਤਾ ਸੀਗਾ ਕਿਰਪਾਨ ਦਾ, ਜਿਹਨੇ ਅਸਲ ਕਤਲ ਕੀਤਾ ਹੈਗਾ, ਧਰਮ ਪਰਮਿੰਦਰ ਸਿੰਘ ਏਲੀਅਸ ਧਰਮਿੰਦਰ ਸਨ of Lakhwinder Singh ਹੈਗਾ ਜੀ ਬਲਟੋਏ ਦਾ। ਅਤੇ ਇਹ ਹਾਲ ਦੀ ਘੜੀ ਉੱਥੇ ਬਾਬ ਗੁਰਦੁਆਰਾ ਨਿਹੰਗਾ ਹੈਗਾ ਜੇਲ੍ਹ ਦੇ ਪਿੱਛੇ, ਆਪਣੇ ਗੋਇੰਦਵਾਲ ਜੇਲ੍ਹ ਦੇ ਪਿੱਛੇ, ਉੱਥੇ ਇਹਨਾਂ ਦੀ ਰਿਹਾਇਸ਼ ਹੈਗੀ ਹੈ। ਅਤੇ ਉਸ ਤੋਂ ਇਲਾਵਾ ਦੂਸਰਾ ਇੱਕ ਰਾਜਨ ਸਿੰਘ ਹੈਗਾ ਜੀ ਅਲਗੋਂ ਕੋਠੀ ਦਾ ਇੱਕ। ਇਹ ਦੋ ਜਣੇ ਇਹਨਾਂ ਦੇ ਨਾਲ ਹੈ, ਔਰ ਇਹਨਾਂ ਦੇ ਨਾਲ ਚਾਰ ਜਣੇ ਹੋਰ ਹੈ ਜਿਹੜੇ ਹਜੇ ਭਗੌੜੇ ਆ, ਪਰ ਅਸੀਂ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਾਂਗੇ।
ਬਰਾਮਦਗੀ ਸਰ ਕੋਈ ਹੋਈ?
ਬਰਾਮਦਗੀ ਇਹਨਾਂ ਤੋਂ ਇੱਕ ਤਾਂ ਗੱਡੀ ਸੀ ਜੀ ਜਿਹੜੀ ਕ੍ਰਾਈਮ 'ਚ ਵਰਤੀ ਗਈ, ਔਰ ਕਿਰਪਾਨ, ਅਤੇ ਬਾਕੀ ਦੋ ਮੁਲਜ਼ਮ ਰਿਮਾਂਡ ਜੀ, ਹਾਂਜੀ, ਚਾਰ ਦਿਨ ਦਾ, ਚਾਰ ਦਿਨ ਦਾ।
ਸਰ, ਕੋਈ ਰਿਮਾਂਡ ਵੀ ਲਿਆ ਗਿਆ ਇਹਨਾਂ ਦਾ?
ਇਹਨਾਂ ਤੇ ਕੋਈ ਪਹਿਲਾਂ ਦਾ ਵੀ ਕੋਈ ਕੇਸ ਚੱਲਦਾ ਹੈ?
ਇੱਕ ਇਹਦੇ 'ਚ ਹੈਗਾ ਜੀ ਪਰਮਿੰਦਰ ਤੇ ਵੀਹ ਸੌ ਵੀਹ ਦਾ ਸ਼ਾਇਦ ਇੱਕ ਕੇਸ ਹੈਗਾ,
ਅੱਛਾ।
ਉਹਦੇ ਤੇ ਇੱਕ ਕ੍ਰਿਮੀਨਲ ਕੇਸ।
ਸਰ, ਇਸ ਅਰੈਸਟ ਦੌਰਾਨ ਕੋਈ ਪੁਲਿਸ ਪਾਰਟੀ ਦੇ ਨਾਲ ਕੋਈ ਆਪਸ ਵਿੱਚ ਕੋਈ ਫਾਇਰਿੰਗ ਜਾਂ ਕੋਈ ਐਵੇਂ ਦੀ ਗੱਲਬਾਤ?
ਨਹੀਂ, ਫਾਇਰਿੰਗ ਤਾਂ ਨਹੀਂ ਜੀ, ਬਟ ਜਦੋਂ ਇੱਥੇ ਜਿਸ ਜਗ੍ਹਾ ਤੇ ਲੁਕੇ ਹੋਏ ਸੀ, ਜਦੋਂ ਉੱਥੇ ਰੇਡ ਕੀਤਾ ਗਿਆ ਤਾਂ ਇਹਨਾਂ ਨੇ ਆਪਣੀ ਗੱਡੀ 'ਚ ਭੱਜਣ ਦੀ ਕੋਸ਼ਿਸ਼ ਕੀਤੀ ਸੀ ਔਰ ਪਰ ਇਹਨਾਂ ਨੂੰ ਮਗਰ ਚੇਜ਼ ਕਰਕੇ, ਕਿਉਂਕਿ ਪਾਰਟੀਆਂ ਸਾਡੀਆਂ ਸਟਰੋਂਗ ਗਈਆਂ ਸੀਗੀਆਂ, ਤਾਂ ਮਗਰ ਚੇਜ਼ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ।
Thank you.
ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ। ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ। ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ, ਔਰ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ 'ਚੋਂ ਅਸੀਂ ਤੜਕੇ ਅੱਜ ਅਰੈਸਟ ਕੀਤਾ।
ਸਰ ਇਹ
ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਤਿੰਨ ਦਿਨ ਪਹਿਲੇ ਵਾਰਦਾਤ ਹੋ ਗਈ ਸੀ ਇੱਕ, ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ। ਅਤੇ ਉਹਦੇ 'ਚ ਇਮੀਡੀਏਟਲੀ ਸਾਡੇ 'ਤੇ ਇਹ ਟਾਸਕ ਆ ਗਈ ਸੀ ਕਿ ਕਿਉਂਕਿ ਇਹਨਾਂ ਕੋਲ ਗੱਡੀ ਸੀਗੀ, ਉੱਥੋਂ ਮੌਕੇ ਤੋਂ ਭੱਜ ਗਏ ਸੀ ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸ ਐਚ ਓ ਸਿਟੀ ਪੱਟੀ ਤਾਂ ਉੱਥੇ ਮੌਕੇ 'ਤੇ ਸੀਗੇ, ਬਾਕੀ ਐਸ ਐਚ ਓ ਸਾਹਿਬਾਨ ਦੀਆਂ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਛੱਡੇ ਸੀ। ਔਰ ਇਹ ਥੋੜ੍ਹਾ ਜਿਹਾ ਵਿੱਚ ਹੀ ਇਹਨਾਂ ਦੀ ਫਰਕ ਪੈ ਗਿਆ, ਕਿਉਂਕਿ ਜਦੋਂ ਭੱਜੇ ਅਤੇ ਜਦੋਂ ਪਿੱਛੇ ਕੀਤਾ ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਸੀ। ਔਰ ਇਹਨਾਂ ਦੀ ਜਿਹੜਾ ਟਰੈਕ ਹੈ, ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ। ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ, ਔਰ ਨਾ ਹੀ ਇਹ ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ। ਫਿਰ ਇਨਫੋਰਮੇਸ਼ਨ ਮਿਲੀ ਔਰ ਇਨਫੋਰਮੇਸ਼ਨ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ 'ਚੋਂ ਅਸੀਂ ਤੜਕੇ ਅੱਜ ਅਰੈਸਟ ਕੀਤਾ।
ਸਰ ਇਹ ਝਗੜਾ ਕਿਸ ਗੱਲ ਤੋਂ ਹੋਇਆ?
ਝਗੜਾ ਜੀ ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ, ਕਿਉਂਕਿ ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਫੜਿਆ ਅਤੇ ਹੁਣ ਪੇਸ਼ ਕੀਤਾ। ਸਾਨੂੰ ਜ਼ਿਆਦਾ ਟਾਈਮ ਨਹੀਂ ਮਿਲਿਆ, ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕਿ ਕੋਈ ਪੈਸੇ ਸੀਗੇ, ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਮੁਦਈ ਹੈ ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ ਗੂਗਲ ਪੇ ਹੋ ਗਏ ਸੀ। ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ। ਉਹ ਜਿਹੜਾ ਮੁਦਈ ਹੈ ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ 'ਤੇ ਵੀ ਜਾ ਕੇ ਆਇਆ ਸੀ ਗੋਇੰਦਵਾਲ ਸਾਹਿਬ, ਔਰ ਤਸੱਲੀ ਕਰਾ ਕੇ ਆਏ ਸੀ ਕਿ ਅਸੀਂ ਵਾਪਸ ਟ੍ਰਾਂਸਫਰ ਕਰਤੇ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟ੍ਰਾਂਸਫਰ ਹੋਏ ਸੀ ਪੌਣੇ ਕੁ ਦੋ ਲੱਖ ਰੁਪਈਆ, ਜਿਹੜਾ ਕਿ ਗਲਤ ਗੂਗਲ ਪੇ ਹੋ ਗਿਆ ਸੀ, ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ। ਅਤੇ ਉਸੇ ਗੱਲ ਤੋਂ ਲੈ ਕੇ ਇਹਨਾਂ ਦੀਆਂ ਤਿੰਨ ਚਾਰ ਪਹਿਲੇ ਮੀਟਿੰਗਾਂ ਹੋ ਚੁੱਕੀਆਂ ਸੀ, ਤਾਂ ਉਹ ਤਾਂ ਕਹਿੰਦੇ ਸੀ ਅਸੀਂ ਵਾਪਸ ਕਰ ਚੁੱਕੇ, ਤਸੱਲੀ ਵੀ ਕਰਾਤੀ।
ਸਰ, ਸੁਣਨ ਦੇ ਵਿੱਚ ਆਇਆ ਕਿ ਉਹ ਏਜੰਟੀ ਦਾ ਕੰਮ ਕਰਦੇ ਨੇ।
ਇਹ ਮੈਨੂੰ ਨਹੀਂ ਹਜੇ ਤੱਕ ਸਾਨੂੰ ਇਹਦੇ 'ਚ ਕੋਈ।
ਸਰ, ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਔਰ ਕੀ ਬਰਾਮਦਗੀ ਹੋਈ ਹੈ?
ਇਹਨਾਂ 'ਚੋਂ ਇੱਕ ਤਾਂ ਜੀ ਮੇਨ ਜਿਹਨੇ ਵਾਰ ਕੀਤਾ ਸੀਗਾ ਕਿਰਪਾਨ ਦਾ, ਜਿਹਨੇ ਅਸਲ ਕਤਲ ਕੀਤਾ ਹੈਗਾ, ਧਰਮ ਪਰਮਿੰਦਰ ਸਿੰਘ ਏਲੀਅਸ ਧਰਮਿੰਦਰ ਸਨ of Lakhwinder Singh ਹੈਗਾ ਜੀ ਬਲਟੋਏ ਦਾ। ਅਤੇ ਇਹ ਹਾਲ ਦੀ ਘੜੀ ਉੱਥੇ ਬਾਬ ਗੁਰਦੁਆਰਾ ਨਿਹੰਗਾ ਹੈਗਾ ਜੇਲ੍ਹ ਦੇ ਪਿੱਛੇ ਆਪਣੇ ਗੋਇੰਦਵਾਲ ਜੇਲ੍ਹ ਦੇ ਪਿੱਛੇ, ਉੱਥੇ ਇਹਨਾਂ ਦੀ ਰਿਹਾਇਸ਼ ਹੈਗੀ ਹੈ। ਤੇ ਉਸ ਤੋਂ ਇਲਾਵਾ ਦੂਸਰਾ ਇੱਕ ਰਾਜਨ ਸਿੰਘ ਹੈਗਾ ਜੀ ਅਲਗੋਂ ਕੋਠੀ ਦਾ ਇੱਕ। ਇਹ ਦੋ ਜਣੇ ਇਹਨਾਂ ਦੇ ਨਾਲ ਹੈ ਔਰ ਇਹਨਾਂ ਦੇ ਨਾਲ ਚਾਰ ਜਣੇ ਹੋਰ ਹੈ ਜਿਹੜੇ ਹਜੇ ਭਗੌੜੇ ਹੈ, ਪਰ ਅਸੀਂ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਾਂਗੇ।
ਬਰਾਮਦਗੀ ਸਰ ਕੋਈ ਹੋਈ?
ਬਰਾਮਦਗੀ ਇਹਨਾਂ ਤੋਂ ਇੱਕ ਤਾਂ ਗੱਡੀ ਸੀ ਜੀ ਜਿਹੜੀ ਕ੍ਰਾਈਮ 'ਚ ਵਰਤੀ ਗਈ ਔਰ ਕਿਰਪਾਨ, ਤੇ ਬਾਕੀ ਦੋ ਮੁਲਜ਼ਮ ਹੈ।
ਸਰ, ਕੋਈ ਰਿਮਾਂਡ ਵੀ ਲਿਆ ਗਿਆ ਇਹਨਾਂ ਦਾ?
ਰਿਮਾਂਡ ਜੀ, ਹਾਂਜੀ, ਚਾਰ ਦਿਨ ਦਾ, ਚਾਰ ਦਿਨ ਦਾ।
ਇਹਨਾਂ ਤੇ ਕੋਈ ਪਹਿਲਾਂ ਦਾ ਵੀ ਕੋਈ ਕੇਸ ਚੱਲਦਾ ਹੈ?
ਇੱਕ ਇਹਦੇ 'ਚ ਹੈਗਾ ਜੀ ਪਰਮਿੰਦਰ ਤੇ ਵੀਹ ਸੌ ਵੀਹ ਦਾ ਸ਼ਾਇਦ ਇੱਕ ਕੇਸ ਹੈਗਾ ਅ, ਉਹਦੇ ਤੇ ਇੱਕ ਕ੍ਰਿਮੀਨਲ
ਅੱਛਾ।
ਸਰ, ਇਸ ਅਰੈਸਟ ਦੌਰਾਨ ਕੋਈ ਪੁਲਿਸ ਪਾਰਟੀ ਦੇ ਨਾਲ ਕੋਈ ਆਪਸ ਵਿੱਚ ਕੋਈ ਫਾਇਰਿੰਗ ਜਾਂ ਕੋਈ ਐਵੇਂ ਦੀ ਗੱਲ?
ਕੇਸ। ਨਹੀਂ, ਫਾਇਰਿੰਗ ਤਾਂ ਨਹੀਂ ਜੀ, ਬਟ ਜਦੋਂ ਇੱਥੇ ਜਿਸ ਜਗ੍ਹਾ ਤੇ ਇਹ ਲੁਕੇ ਹੋਏ ਸੀ, ਜਦੋਂ ਉੱਥੇ ਰੇਡ ਕੀਤਾ ਗਿਆ ਤਾਂ ਇਹਨਾਂ ਨੇ ਆਪਣੀ ਗੱਡੀ 'ਚ ਭੱਜਣ ਦੀ ਕੋਸ਼ਿਸ਼ ਕੀਤੀ ਸੀ ਔਰ ਪਰ ਇਹਨਾਂ ਨੂੰ ਅ, ਮਗਰ ਚੇਜ਼ ਕਰਕੇ, ਕਿਉਂਕਿ ਪਾਰਟੀਆਂ ਸਾਡੀਆਂ ਸਟਰੋਂਗ ਗਈਆਂ ਸੀਗੀਆਂ, ਤਾਂ ਮਗਰ ਚੇਜ਼ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।
Thank you.